ਨਮਸਕਾਰ, ਮੈਂ ਕਮਲਜੀਤ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ KS motivation. ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਊਂਗਾ। ਹੋ ਸਕਦਾ ਮੇਰੇ ਉਹਨਾਂ ਦੌਲਤਮੰਦ ਦੋਸਤਾਂ ਨੂੰ ਬਹੁਤ ਪ੍ਰਭਾਵਿਤ ਕਰੇਗੀ ਜੇ ਉਹ ਧਿਆਨ ਨਾਲ ਸੁਣਨਗੇ। ਉਹ ਲੋਕ ਜਿਹੜੇ ਠੱਗੀਆਂ ਠੋਰੀਆਂ ਮਾਰ ਕੇ ਜਾਂ ਕਿਸੇ ਵੀ ਜਾਇਜ਼ ਜਾਂ ਨਜਾਇਜ਼ ਤਰੀਕੇ ਦੇ ਨਾਲ ਧਨ ਦੌਲਤ ਨੂੰ ਇਕੱਠਾ ਕਰਦੇ ਰਹਿੰਦੇ ਨੇ ਤੇ ਇਸ ਚਿੰਤਾ ਵਿੱਚ ਡੁੱਬੇ ਰਹਿੰਦੇ ਨੇ ਕਿ ਸਾਡੇ ਤੇ ਇਨਕਮ ਟੈਕਸ ਦੀ ਰੇਡ ਨਾ ਹੋ ਜਾਏ, ਈਡੀ ਦੀ ਰੇਡ ਨਾ ਹੋ ਜਾਏ ਜਾਂ ਅਸੀਂ ਕਿਸੇ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਫਸ ਨਾ ਜਾਈਏ। ਇਹਨਾਂ ਗੱਲਾਂ ਕਰਕੇ ਉਹ ਬਹੁਤ ਸੋਚ-ਸੋਚ ਕੇ ਪਰੇਸ਼ਾਨ ਹੁੰਦੇ ਰਹਿੰਦੇ ਨੇ ਤੇ ਉਹਨਾਂ ਨੂੰ ਨੀਂਦ ਵੀ ਨਹੀਂ ਆਉਂਦੀ। ਨੀਂਦ ਲਈ ਉਹ ਡਾਕਟਰਾਂ ਦਾ, ਗੋਲੀਆਂ ਦਾ, ਟੀਕਿਆਂ ਦਾ ਇਸਤੇਮਾਲ ਕਰਦੇ ਨੇ। ਇਹੋ ਜਿਹਾ ਹੀ ਇੱਕ ਸੇਠ ਸੀ ਜਿਹਦੇ ਕੋਲ ਬਹੁਤ ਸਾਰਾ ਧਨ ਦੌਲਤ ਸੀ, ਪਰ ਉਹ ਬਹੁਤ ਪਰੇਸ਼ਾਨ ਰਹਿੰਦਾ ਸੀ। ਉਹਨੇ ਦੇਖਿਆ ਇੱਕ ਵਾਰ ਉਹਨਾਂ ਦੇ ਪਿੰਡ ਦੇ ਵਿੱਚ ਬਾਹਰਲੇ ਪਾਸੇ ਬਾਗ ਦੇ ਵਿੱਚ ਇੱਕ ਫਕੀਰ ਆਇਆ। ਉਹ ਫਕੀਰ ਬਹੁਤ ਖੁਸ਼ ਰਹਿੰਦਾ ਸੀ। ਜਦ ਲੋਕਾਂ ਨੇ ਆਣ ਕੇ ਉਹ ਸੇਠ ਨੂੰ ਦੱਸਿਆ ਕਿ ਉਹ ਫਕੀਰ ਬਹੁਤ ਖੁਸ਼ ਰਹਿੰਦਾ, ਤੁਸੀਂ ਉਹਦੇ ਕੋਲ ਜਾ ਕੇ ਆਪਣੇ ਮਸਲੇ ਦਾ ਹੱਲ ਲੱਭੋ, ਹੋ ਸਕਦਾ ਤੁਹਾਨੂੰ ਸ਼ਾਂਤੀ ਮਿਲ ਜਾਏ। ਇਹ ਗੱਲ ਸੁਣ ਕੇ ਸੇਠ ਉਹਦੇ ਕੋਲ ਗਿਆ ਤੇ ਉਹਨੂੰ ਜਾ ਕੇ ਦੱਸਿਆ ਕਿ ਮਹਾਤਮਾ ਜੀ, ਮੇਰੇ ਕੋਲ ਦੁਨੀਆ ਦੀ ਹਰ ਇੱਕ ਸੁੱਖ ਸਹੂਲਤ ਹੈ, ਕਿਸੇ ਚੀਜ਼ ਦੀ ਕਮੀ ਨਹੀਂ, ਪਰ ਮੈਂ ਫਿਰ ਵੀ ਬਹੁਤ ਪਰੇਸ਼ਾਨ ਰਹਿੰਦਾ, ਮੇਰੀ ਸਮੱਸਿਆ ਦਾ ਹੱਲ ਕਰੋ। ਉਹ ਫਕੀਰ ਨੇ ਅਗਲੇ ਦਿਨ ਉਹ ਸੇਠ ਨੂੰ ਆਉਣ ਲਈ ਕਿਹਾ। ਜਦੋਂ ਫਕੀਰ ਆਇਆ, ਅਗਲੇ ਦਿਨ ਫਕੀਰ ਦੇ ਕੋਲ ਉਹ ਸੇਠ ਆਇਆ ਤਾਂ ਸੇਠ ਨੂੰ ਨਾਲ ਲੈ ਕੇ ਫਕੀਰ ਇੱਕ ਪਹਾੜ ਵੱਲ ਨੂੰ ਚੱਲ ਪਿਆ। ਰਸਤੇ ਵਿੱਚ ਚੱਲਦੇ ਚੱਲਦੇ ਉਹਨੇ ਦੇਖਿਆ ਕਾਫੀ ਵੱਡਾ ਪੱਥਰ ਸੀ ਰਸਤੇ 'ਚ। ਫਕੀਰ ਨੇ ਉਹ ਸੇਠ ਨੂੰ ਕਿਹਾ ਕਿ ਇਹ ਪੱਥਰ ਉਠਾ ਲਓ। ਸੇਠ ਨੇ ਪੱਥਰ ਉਠਾ ਲਿਆ, ਪਰ ਥੋੜ੍ਹੀ ਦੂਰ ਤੱਕ ਹੀ ਉਹ ਸੇਠ ਚੱਲ ਸਕਿਆ ਤੇ ਉਹਨੂੰ ਬਹੁਤ ਥਕਾਵਟ ਹੋਣ ਲੱਗ ਗਈ। ਤਾਂ ਉਹ ਫਕੀਰ ਨੂੰ ਕਹਿਣ ਲੱਗਾ, ਮਹਾਤਮਾ ਜੀ, ਮੈਨੂੰ ਬਹੁਤ ਮੁਸ਼ਕਲ ਪੇਸ਼ ਆ ਰਹੀ ਹੈ ਪੱਥਰ ਚੱਕ ਕੇ ਚੱਲਣ ਲਈ। ਤਾਂ ਫਕੀਰ ਨੇ ਕਿਹਾ ਕਿ ਇਸ ਪੱਥਰ ਨੂੰ ਹੇਠਾਂ ਸੁੱਟ ਦਿਓ। ਤਾਂ ਸੇਠ ਨੇ ਜਦੋਂ ਉਹ ਪੱਥਰ ਹੇਠਾਂ ਸੁੱਟਿਆ ਤਾਂ ਉਹਨੂੰ ਕਾਫੀ ਰਿਲੀਫ ਮਿਲਿਆ। ਤਾਂ ਉਹ ਚੱਲਦੇ ਗਏ ਕਾਫੀ ਦੂਰ ਤੱਕ, ਉਹਨਾਂ ਦੇ ਬਚਨ ਬਿਲਾਸ ਹੁੰਦੇ ਰਹੇ। ਤੇ ਫਕੀਰ ਨੇ ਉਹਨੂੰ ਸਮਝਾਇਆ ਕਿ ਦੇਖੋ, ਜਦੋਂ ਤੁਸੀਂ ਪੱਥਰ ਉਠਾਇਆ ਸੀ ਤਾਂ ਕਿਵੇਂ ਮਹਿਸੂਸ ਕਰ ਰਹੇ ਸੀ? ਤਾਂ ਉਹ ਸੇਠ ਕਹਿਣ ਲੱਗਾ, ਜੀ ਮੈਨੂੰ ਚੱਲਣਾ ਬਹੁਤ ਮੁਸ਼ਕਲ ਸੀ ਤੇ ਮੈਨੂੰ ਉਹ ਪੱਥਰ ਦਾ ਕਾਫੀ ਭਾਰ ਮਹਿਸੂਸ ਹੋ ਰਿਹਾ ਸੀ।
ਤਾਂ ਫਕੀਰ ਨੇ ਕਿਹਾ, ਜਦੋਂ ਸਾਡੇ ਕੋਲ ਲੋੜ ਤੋਂ ਵੱਧ ਧਨ ਦੌਲਤ ਆ ਜਾਂਦੀ ਹੈ, ਇਸੇ ਤਰ੍ਹਾਂ ਹੀ ਇਨਸਾਨ ਮਹਿਸੂਸ ਕਰਦਾ। ਜਦੋਂ ਧਨ ਦੌਲਤ ਨਹੀਂ ਹੁੰਦੀ ਤਾਂ ਧਨ ਦੌਲਤ ਬਾਰੇ ਸੋਚ ਕੇ ਮਹਿਸੂਸ ਕਰਦਾ, ਪਰ ਜਦੋਂ ਧਨ ਦੌਲਤ ਜ਼ਿਆਦਾ ਆ ਜਾਂਦੀ ਲੋੜ ਤੋਂ, ਫਿਰ ਉਹ ਇਹ ਮਹਿਸੂਸ ਕਰਦਾ ਰਹਿੰਦਾ ਕਿ ਕਿਤੇ ਚਲੀ ਨਾ ਜਾਵੇ। ਸੋ ਇਸ ਕਰਕੇ ਇਨਸਾਨ ਨੂੰ ਜਿੰਨੀ ਕੁ ਦੌਲਤ ਦੀ ਲੋੜ ਹੋਵੇ, ਜੇ ਓਨੀ ਕੁ ਉਹਨੂੰ ਮਿਲਦੀ ਜਾਵੇ, ਉਹਦੇ ਸੰਤੁਸ਼ਟੀ ਰੱਖੇ, ਖੁਸ਼ ਰਵੇ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰੇ, ਤਾਂ ਉਹਨੂੰ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਏਗਾ। ਸੋ ਦੋਸਤੋ, ਹੋ ਸਕਦਾ ਤੁਹਾਨੂੰ ਇਹ ਕਹਾਣੀ ਮੇਰੀ ਚੰਗੀ ਲੱਗੀ ਹੋਵੇ। ਇਸ ਬਾਰੇ ਆਪਣੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੀ ਇਹ ਕਹਾਣੀ ਸੁਣ ਕੇ ਸੋਚ ਦੇ ਉੱਪਰ ਕੀ ਅਸਰ ਪਿਆ ਤੇ ਤੁਸੀਂ ਮੇਰੀ ਇਸ ਵੀਡੀਓ ਨੂੰ ਕਿਸ ਜਗ੍ਹਾ ਤੋਂ ਦੇਖ ਰਹੇ ਹੋ, ਇਹ ਵੀ ਜ਼ਰੂਰ ਦੱਸਿਓ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।